ਅੱਜ ਕੱਲ੍ਹ ਅਣਚਾਹੇ ਗਰਭ ਨੂੰ ਰੋਕਣ ਲਈ ਕਈ ਤਰ੍ਹਾਂ ਦੇ ਉਪਾਅ ਉਪਲਬਧ ਨੇ। ਗਰਭ ਨਿਰੋਧਕ ਗੋਲੀਆਂ ਜਾਂ ਜਨਮ ਨਿਯੰਤਰਣ ਗੋਲੀਆਂ ਇਹਨਾਂ ਉਪਾਵਾਂ ਦੇ ਵਿੱਚੋਂ ਇੱਕ ਹੈ ਜੋ ਸਭ ਤੋਂ ਵੱਧ ਵਰਤਿਆ ਜਾਂਦਾ ਹੈ। ਇਹ ਗੋਲੀਆਂ ਜਨਮ ਨਿਯੰਤਰਣ ਦੀ ਇੱਕ ਕਿਸਮ ਨੇ ਜੋ ਹਰ ਰੋਜ਼ ਲਗਾਤਾਰ ਲੈਣ ਦੇ ਨਾਲ ਗਰਭ ਅਵਸਥਾ ਨੂੰ ਰੋਕਣ ਦੇ ਵਿੱਚ ਨੜਿਨਵੇਂ ਪਰਸੈਂਟ ਪ੍ਰਭਾਵਸ਼ਾਲੀ ਹੁੰਦੀਆਂ ਨੇ। ਹਾਲਾਂਕਿ ਇਹ ਗਰਭ ਅਵਸਥਾ ਨੂੰ ਰੋਕਣ ਦਾ ਇੱਕ ਸਧਾਰਨ ਅਤੇ ਪ੍ਰਸਿੱਧ ਤਰੀਕਾ ਹੈ। ਇਸ ਦੀ ਵਰਤੋਂ ਕਈ ਵਾਰ ਮਾੜੇ ਪ੍ਰਭਾਵਾਂ ਦਾ ਕਾਰਨ ਬਣਦੀ ਹੈ। ਕੀ ਹਨ ਗਰਭ ਨਿਰੋਧਕ ਗੋਲੀ ਦੇ ਮਾੜੇ ਪ੍ਰਭਾਵ? ਆਓ ਜਾਣਦੇ ਹਾਂ ਇਸ ਖਬਰ ਦੇ ਜ਼ਰੀਏ। ਮੇਓ ਕਲੀਨਿਕ ਦੇ ਅਨੁਸਾਰ ਗਰਭ ਨਿਰੋਧਕ ਗੋਲੀਆਂ ਇੱਕ ਕਿਸਮ ਦੀ ਓਰਲ ਗਰਭ ਨਿਰੋਧਕ ਨੇ ਜੋ ਗਰਭ ਨੂੰ ਰੋਕਣ ਲਈ ਹਾਰਮੋਨਾਂ ਦੀ ਵਰਤੋਂ ਕਰਦੀਆਂ ਨੇ। ਇਸ ਨੂੰ ਮੌਖਿਕ ਗਰਭ ਨਿਰੋਧਕ ਕਿਹਾ ਜਾਂਦਾ ਹੈ ਕਿਉਂਕਿ ਹੋਰ ਤਰੀਕਿਆਂ ਦੇ ਉਲਟ ਇਹ ਗੋਲੀ ਦੇ ਰੂਪ ਦੇ ਵਿੱਚ ਆਉਂਦਾ ਹੈ, ਜਿਸ ਨੂੰ ਲੈਣਾ ਆਸਾਨ ਹੈ। ਇਸ ਗੋਲੀ ਦੇ ਵਿੱਚ ਹਾਰਮੋਨ ਹੁੰਦੇ ਨੇ ਜੋ ਮਾਹਵਾਰੀ ਨੂੰ ਨਿਯੰਤਰਣ ਕਰਦੇ ਨੇ, ਪੀ ਐਮ ਐਸ ਦੇ ਲੱਛਣਾਂ ਨੂੰ ਘਟਾਉਂਦੇ ਨੇ, ਸਰਵਾਈਕਲ ਅਤੇ ਬੱਚੇਦਾਨੀ ਦੇ ਕੈਂਸਰ ਦੇ ਜੋਖਮ ਨੂੰ ਵੀ ਘਟਾਉਂਦੇ ਨੇ। ਹਾਲਾਂਕਿ ਇਸ ਦੀ ਲਗਾਤਾਰ ਜਾਂ ਬਹੁਤ ਜ਼ਿਆਦਾ ਵਰਤੋਂ ਕਈ ਮਾੜੇ ਪ੍ਰਭਾਵਾਂ ਦਾ ਕਾਰਨ ਬਣਦੀ ਹੈ, ਜੋ ਕਿ ਇਸ ਤਰੀਕੇ ਨਾਲ ਹੈ। ਸਪੋਰਟਿੰਗ ਗਰਭ ਨਿਰੋਧਕ ਗੋਲੀ ਦਾ ਸਭ ਤੋਂ ਆਮ ਮਾੜਾ ਪ੍ਰਭਾਵ ਹੈ। ਬ੍ਰੇਕ ਥਰੂ ਖੂਨ ਨਿਕਲਣਾ ਜਾਂ ਸਪੋਰਟਿੰਗ ਦਾ ਮਤਲਬ ਹੈ ਪੀਰੀਅਡ ਚੱਕਰਾਂ ਦੇ ਵਿਚਕਾਰ ਯੋਨੀ ਤੋਂ ਖੂਨ ਵਗਣਾ। ਇਹ ਹਲਕਾ ਖੂਨ ਨਿਕਲਣਾ ਜਾਂ ਭੂਰਾ ਡਿਸਚਾਰਜ ਵਰਗਾ ਲੱਗ ਸਕਦਾ ਹੈ। ਕੁਝ ਲੋਕਾਂ ਨੂੰ ਹਲਕੀ ਮਤਲੀ ਜਾਂ ਅਨੁਭਵ ਹੋ ਸਕਦਾ ਹੈ ਜਦੋਂ ਉਹ ਪਹਿਲੀ ਵਾਰ ਗੋਲੀ ਲੈਂਦੇ ਨੇ, ਪਰ ਇਹ ਆਮ ਤੌਰ ਤੇ ਘਟ ਜਾਂਦਾ ਹੈ। ਜਨਮ ਨਿਯੰਤਰਣ ਵਾਲੀਆਂ ਗੋਲੀਆਂ ਲੋਕਾਂ ਨੂੰ ਹਰ ਸਮੇਂ ਬਿਮਾਰ ਮਹਿਸੂਸ ਨਹੀਂ ਕਰਨੀਆਂ ਚਾਹੀਦੀਆਂ, ਪਰ ਜੇ ਮਤਲੀ ਗੰਭੀਰ ਹੈ ਜਾਂ ਕੁਝ ਮਹੀਨਿਆਂ ਤੱਕ ਰਹਿੰਦੀ ਹੈ ਤਾਂ ਕਿਸੇ ਸਿਹਤ ਮਾਹਿਰ ਨਾਲ ਗੱਲ ਕਰਨਾ ਸਭ ਤੋਂ ਵਧੀਆ ਹੋਵੇਗਾ। ਅਜਿਹੀ ਸਥਿਤੀ ਦੇ ਵਿੱਚ ਗੋਲੀ ਭੋਜਨ ਦੇ ਨਾਲ ਜਾਂ ਸੌਣ ਵੇਲੇ ਲੈਣ ਨਾਲ ਮਦਦ ਮਿਲ ਸਕਦੀ ਹੈ। ਗਰਭ ਨਿਰੋਧਕ ਗੋਲੀਆਂ ਲੈਣ ਨਾਲ ਅਕਸਰ ਛਾਤੀਆਂ ਨੂੰ ਸੰਵੇਦਨਸ਼ੀਲ ਮਹਿਸੂਸ ਹੁੰਦਾ ਹੈ, ਖਾਸ ਕਰ ਜਦੋਂ ਕੋਈ ਉਹਨਾਂ ਨੂੰ ਲੈਣਾ ਸ਼ੁਰੂ ਕਰ ਦਿੰਦਾ ਹੈ। ਅਜਿਹੀ ਸਥਿਤੀ ਦੇ ਵਿੱਚ ਇੱਕ ਸਹਾਇਕ ਬਰਾ ਪਹਿਨਣ ਨਾਲ ਛਾਤੀਆਂ ਦੀ ਸੰਵੇਦਨਸ਼ੀਲਤਾ ਨੂੰ ਘੱਟ ਕਰਨ ਦੇ ਵਿੱਚ ਮਦਦ ਮਿਲ ਸਕਦੀ ਹੈ। ਇਸ ਤੋਂ ਇਲਾਵਾ ਗੋਲੀ ਦੇ ਵਿੱਚ ਮੌਜੂਦ ਹਾਰਮੋਨਸ ਵੀ ਛਾਤੀ ਨੂੰ ਵੱਡਾ ਕਰ ਸਕਦੇ ਨੇ। ਹਾਲਾਂਕਿ ਜੇਕਰ ਕਿਸੇ ਨੂੰ ਛਾਤੀ ਦੇ ਵਿੱਚ ਗੰਭੀਰ ਦਰਦ ਜਾਂ ਛਾਤੀ ਦੇ ਵਿੱਚ ਗੰਢਾਂ ਵਰਗੀਆਂ ਹੋਰ ਤਬਦੀਲੀਆਂ ਦਾ ਅਨੁਭਵ ਹੁੰਦਾ ਹੈ ਤਾਂ ਤੁਰੰਤ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਗਰਭ ਨਿਰੋਧਕ ਗੋਲੀਆਂ ਦੇ ਵਿੱਚ ਮੌਜੂਦ ਹਾਰਮੋਨ ਕਈ ਵਾਰ ਸਿਰ ਦਰਦ, ਮਾਈਗ੍ਰੇਨ ਦਾ ਕਾਰਨ ਬਣ ਸਕਦੇ ਨੇ। ਮਾਦਾ ਸੈਕਸ ਹਾਰਮੋਨ ਦੇ ਵਿੱਚ ਤਬਦੀਲੀਆਂ ਮਾਈਗ੍ਰੇਨ ਨੂੰ ਚਾਲੂ ਕਰ ਸਕਦੀਆਂ ਨੇ। ਹਾਲਾਂਕਿ ਇਹ ਲੱਛਣ ਖੁਰਾਕ ਅਤੇ ਗੋਲੀ ਦੀ ਕਿਸਮ ਤੇ ਨਿਰਭਰ ਕਰ ਸਕਦੇ ਨੇ। ਜਨਮ ਨਿਯੰਤਰਣ ਵਾਲੀਆਂ ਗੋਲੀਆਂ ਦੇ ਆਮ ਮਾੜੇ ਪ੍ਰਭਾਵਾਂ ਦੇ ਵਿੱਚ ਭਾਰ ਵਧਣਾ ਸ਼ਾਮਿਲ ਹੈ। ਹਾਲਾਂਕਿ ਖੋਜ ਨੇ ਹਾਲੇ ਤੱਕ ਇਸ ਦੀ ਪੁਸ਼ਟੀ ਨਹੀਂ ਕੀਤੀ। ਦੋ ਹਜ਼ਾਰ ਸਤਾਰਾਂ ਦੇ ਇੱਕ ਲੇਖ ਦੇ ਅਨੁਸਾਰ ਇਸ ਗੱਲ ਦੀ ਪੁਸ਼ਟੀ ਕਰਨ ਲਈ ਕਾਫੀ ਖੋਜ ਨਹੀਂ ਹੋਈ ਕਿ ਗਰਭ ਨਿਰੋਧਕ ਗੋਲੀਆਂ ਦੇ ਵਿੱਚ ਹਾਰਮੋਨ ਭਾਰ ਵਧਣ ਦਾ ਕਾਰਨ ਬਣਦੇ ਨੇ ਜਾਂ ਫਿਰ ਨਹੀਂ। Bureau report, Haqeeqat T V Punjabi.